ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਦੀ ਹੜਤਾਲ ਖਤਮ, ਡਾਕਟਰਾਂ ਦੀ ਸਰਕਾਰ ਦੇ ਨਾਲ ਬਣੀ ਸਹਿਮਤੀ। ਪੰਜਾਬ ਭਵਨ ਦੇ ਵਿੱਚ ਸਿਹਤ ਮੰਤਰੀ ਦੇ ਨਾਲ ਹੋਈ ਮੀਟਿੰਗ। ਪਿਛਲੇ ਛੇ ਦਿਨਾਂ ਤੋਂ ਹੜਤਾਲ ਤੇ ਸਨ ਡਾਕਟਰ, ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਬੈਠੇ ਸੀ ਡਾਕਟਰ। ਸੋਮਵਾਰ ਤੇ ਮੰਗਲਵਾਰ ਦੇ ਲਈ ਦੋ ਦੋ ਘੰਟੇ ਵਧਾਈ ਗਈ ਓਪੀਡੀ। ਪੰਜਾਬੀ ਗਾਇਕ ਫਤਿਹਜੀਤ ਸਿੰਘ ਗ੍ਰਿਫਤਾਰ। ਤਲਵੰਡੀ ਸਾਬੋ ਦੇ ਸ਼ਖਸ ਨੂੰ ਡੰਕੀ ਰੂਟ ਦੇ ਰਾਹੀਂ ਵਿਦੇਸ਼ ਭੇਜਣ ਦਾ ਇਲਜ਼ਾਮ। ਬ੍ਰਾਜ਼ੀਲ ਦੇ ਫੇਕ ਵੀਜ਼ੇ ਤੇ ਪੰਜ ਵਾਰ ਅਮਰੀਕਾ ਭੇਜਣ ਦੀ ਕੀਤੀ ਕੋਸ਼ਿਸ਼। ਖੰਨਾ ਚ ਆਪ ਆਗੂ ਦੇ ਕਤਲ ਮਾਮਲੇ ਦੇ ਵਿੱਚ ਅਕਾਲੀ ਆਗੂ ਤਜਿੰਦਰ ਸਿੰਘ ਗ੍ਰਿਫਤਾਰ, ਭਰਾ ਦੀ ਕੀਤੀ ਜਾ ਰਹੀ ਹੈ ਭਾਲ। ਦੋਹਾਂ ਤੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ, ਮੁੱਖ ਮੁਲਜ਼ਮ ਨੂੰ ਪੁਲਿਸ ਪਹਿਲਾਂ ਹੀ ਕਰ ਚੁੱਕੀ ਹੈ ਗ੍ਰਿਫਤਾਰ। ਅਬੋਹਰ ਦੇ ਵਿੱਚ ਬੇਖੌਫ ਬਦਮਾਸ਼ਾਂ ਦੀ ਦਹਿਸ਼ਤ, ਹਥਿਆਰ ਲਹਿਰਾਉਂਦੇ ਬਦਮਾਸ਼ਾਂ ਦੀ ਵੀਡੀਓ ਵਾਇਰਲ। ਤੇਜ਼ਧਾਰ ਹਥਿਆਰ ਲੈ ਕੇ ਸ਼ਰੇਆਮ ਘੁੰਮਦੇ ਬਾਈਕ ਸਵਾਰ ਹੁੱਲੜਬਾਜ਼ਾਂ ਨੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਵੀਡੀਓ। ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋਈ ਮੌਤ ਦੇ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ। ਪੁਲਿਸ ਨੇ ਨਸ਼ਾ ਤਸਕਰ ਕੁਲਵਿੰਦਰ ਨੂੰ ਕੀਤਾ ਕਾਬੂ, ਮੁਲਜ਼ਮ ਤੇ ਪਹਿਲਾਂ ਤੋਂ ਦਰਜ ਨੇ ਕਈ ਮਾਮਲੇ। ਲੁਧਿਆਣਾ 'ਚ ਸ਼ਖਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ, ਸ਼ਖਸ ਦੇ ਰੌਲਾ ਪਾਉਣ ਤੇ ਸਥਾਨਕ ਲੋਕਾਂ ਨੇ ਕੀਤਾ ਬਚਾਅ। ਫਰੀਦਕੋਟ ਦੇ ਪਿੰਡ ਕਮਿਆਣਾ ਦੇ ਵਿੱਚ ਘਰ ਦੇ ਵਿੱਚ ਵੜ ਕੇ ਨੌਜਵਾਨ ਤੇ ਕੀਤੀ ਫਾਇਰਿੰਗ, ਨੌਜਵਾਨ ਦੀ ਗਰਦਨ ਤੇ ਲੱਗੀ ਗੋਲੀ। ਹਸਪਤਾਲ ਦੇ ਵਿੱਚ ਦਾਖਲ ਨੌਜਵਾਨ ਦੀ ਹਾਲਤ ਗੰਭੀਰ, ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਮਾਮਲਾ। ਗੈਂਗਸਟਰ ਰੋਹਿਤ ਗੁਦਾਰਾ ਦਾ ਧਮਕੀ ਭਰਿਆ ਆਡੀਓ ਹੋਇਆ ਆਡੀਓ ਆਇਆ ਸਾਹਮਣੇ। delhi ਦੇ ਇੱਕ ਕਾਰੋਬਾਰੀ ਨੂੰ ਦਸ ਕਰੋੜ ਰੁਪਏ ਦੀ ਰੰਗਦਾਰੀ ਦੇ ਲਈ ਧਮਕਾਇਆ। ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਸ਼ੁਰੂ ਕੀਤੀ ਜਾਂਚ। ਗੜ੍ਹਸ਼ੰਕਰ ਦੇ ਪਿੰਡ ਦੇਨੋਵਾਲ ਦੇ ਵਿੱਚ ਪੁਲਿਸ ਦਾ ਆਪਰੇਸ਼ਨ ਕਾਸੋ, ਜ਼ਿਆਦਾਤਰ ਘਰਾਂ ਦੇ ਵਿੱਚ ਤਾਲੇ ਲੱਗੇ ਆਏ ਨਜ਼ਰ। ਪੁਲਿਸ ਨੇ ਨਸ਼ਾ ਸਮਗਲਰਾਂ ਨੂੰ ਕਾਬੂ ਕਰਨ ਦੀ ਸ਼ੁਰੂ ਕੀਤੀ ਹੈ ਮੁਹਿੰਮ। ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਰੇਡ ਕਰਕੇ ਕਾਬੂ ਕੀਤੇ ਨੌਜਵਾਨਾਂ ਤੇ ਕੁੜੀਆਂ ਨੂੰ ਅਦਾਲਤ ਵਿੱਚ ਕੀਤਾ ਗਿਆ ਪੇਸ਼। ਅਦਾਲਤ ਨੇ ਇੱਕ ਇੱਕ ਦਿਨ ਦੇ ਰਿਮਾਂਡ ਤੇ ਭੇਜਿਆ। ਜਿਸਮ ਫਰੋਸ਼ੀ ਦਾ ਧੰਦਾ ਕਰਨ ਨੂੰ ਲੈ ਕੇ ਕੀਤੇ ਸੀ ਕਾਬੂ। ਕਪੂਰਥਲਾ ਦੇ ਰਮਨੀਕ ਚੌਂਕ ਦੇ ਵਿੱਚ ਨੌਜਵਾਨ ਨੂੰ ਪੰਦਰਾਂ ਵੀਹ ਬਦਮਾਸ਼ਾਂ ਨੇ ਘੇਰ ਕੇ ਕੀਤਾ ਜਾਨਲੇਵਾ ਹਮਲਾ। ਬਰਨਾਲਾ ਦੇ ਵਿੱਚ ਡਿਊਟੀ ਦੌਰਾਨ ਕਰਮਚਾਰੀ ਤੇ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਹਮਲੇ ਵਿੱਚ ਤੇਜ਼ਧਾਰ ਹਥਿਆਰ ਦੇ ਨਾਲ ਕਰਮਚਾਰੀ ਦਾ ਕੱਟਿਆ ਕੰਨ। ਪੀੜਤ ਤੋਂ ਮੋਬਾਈਲ ਫੋਨ ਤੇ ਸਕੂਟਰ ਖੋਹ ਕੇ ਲੈ ਗਏ ਲੁਟੇਰੇ। ਲੁਧਿਆਣਾ ਦੇ ਵਿੱਚ ਗਣਪਤੀ ਮੂਰਤੀ ਵਿਸਰਜਨ ਕਰਦੇ ਹੋਏ ਦੋ ਨੌਜਵਾਨ ਸਤਲੁਜ ਨਦੀ ਦੇ ਵਿੱਚ ਰੁੜੇ। ਗੋਤਾਖੋਰਾਂ ਨੇ ਨੌਜਵਾਨਾਂ ਦੀ ਤਲਾਸ਼ ਕੀਤੀ ਸ਼ੁਰੂ। ਪੀਰ ਬਾਬਾ ਦੀ ਦਰਗਾਹ ਕੋਲੋਂ ਹੋਏ ਸੀ ਲਾਪਤਾ।
ਲੁਧਿਆਣਾ ਦੇ ਵਿੱਚ ਰਫ਼ਤਾਰ ਦੇ ਕਹਿਰ ਨੇ ਲਈ ਨੌਜਵਾਨ ਦੀ ਜਾਨ, ਬੇਕਾਬੂ ਤੇਜ਼ ਰਫ਼ਤਾਰ ਬਾਈਕ ਡਿਵਾਈਡਰ ਦੇ ਨਾਲ ਟਕਰਾਇਆ, ਨੌਜਵਾਨ ਦੀ ਮੌਕੇ ਤੇ ਹੋਈ ਮੌਤ। ਹੁਸ਼ਿਆਰਪੁਰ ਦੇ ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਦਿੱਤਾ ਚਲਾਨ ਦਾ ਤੋਹਫਾ। ਪਹਿਲਾਂ ਕੱਟਿਆ ਚਲਾਨ, ਫਿਰ ਐਕਟਿਵਾ ਤੇ ਬਿਠਾ ਕੇ ਛੱਡ ਕੇ ਆਏ ਘਰ। ਮੋਹਾਲੀ ਦੇ ਢਕੋਲੀ ਦੇ ਵਿੱਚ ਪੁਲਿਸ ਨੇ ਮਕਾਨ ਮਾਲਕ ਨੂੰ ਕਿਰਾਏਦਾਰ ਦੇ ਕਬਜ਼ੇ ਤੋਂ ਛੁਡਵਾਇਆ। ਹਾਈ ਕੋਰਟ ਦੇ ਦਖਲ ਤੋਂ ਬਾਅਦ ਮਹਿਲਾ ਨੇ ਮਕਾਨ ਮਾਲਕ ਨੂੰ ਛੱਡਿਆ। ਦੋ ਹਜ਼ਾਰ ਇੱਕੀ ਦੇ ਵਿੱਚ ਮਹਿਲਾ ਨੂੰ ਕਿਰਾਏ ਤੇ ਦਿੱਤਾ ਸੀ ਫਲੈਟ। ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਨੇੜੇ ਵਪਾਰੀ ਦੇ ਕੋਲੋਂ ਸੋਨੇ ਦੀ ਲੁੱਟ। ਦੋ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਵੱਖ-ਵੱਖ ਦੁਕਾਨਾਂ ਦੇ ਵਿੱਚ ਸੋਨਾ ਕੋਰੀਅਰ ਕਰਨ ਦਾ ਕੰਮ ਕਰਦਾ ਹੈ ਵਪਾਰੀ। ਮੋਗਾ 'ਚ ਐਕਟਿਵਾ ਸਣੇ ਛੇ ਲੱਖ ਰੁਪਏ ਚੋਰੀ ਕਰਕੇ ਲੈ ਗਿਆ ਚੋਰ। ਫੈਕਟਰੀ ਮਾਲਕ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣ ਆਇਆ ਸੀ ਨਕਦੀ, ਬਾਹਰ ਖੜੀ ਐਕਟਿਵਾ ਨੂੰ ਧੱਕਾ ਮਾਰ ਕੇ ਬਿਨਾਂ ਚਾਬੀ ਤੋਂ ਲੈ ਗਿਆ ਚੋਰ। ਬਰਨਾਲਾ ਦੇ ਵਿੱਚ ਐਸਜੀਪੀਸੀ ਦੇ ਦੁਕਾਨਦਾਰਾਂ ਦੇ ਵਿਚਾਲੇ ਵਿਵਾਦ, ਪੁਲਿਸ ਨੇ ਦੋਵੇਂ ਧਿਰਾਂ ਦੇ ਖਿਲਾਫ ਦਰਜ ਕੀਤਾ ਕੇਸ। ਦੁਕਾਨਾਂ ਦੇ ਕਿਰਾਏ ਨੂੰ ਲੈ ਕੇ ਚੱਲ ਰਿਹਾ ਸੀ ਵਿਵਾਦ। ਕਾਂਗਰਸ ਸੰਸਦ ਮੈਂਬਰ ਚਰਨਜੀਤ ਚੰਨੀ ਬੋਲੇ, ਅਡਵਾਨੀ ਜੀ ਨੇ ਆਪਣੀ ਕਿਤਾਬ ਦੇ ਵਿੱਚ ਇਸ ਚੀਜ਼ ਦਾ ਕੀਤਾ ਜ਼ਿਕਰ, ਬੀਜੇਪੀ ਵੀ ਆਪਣੀ ਗਲਤੀ ਦੇ ਲਈ ਮੰਗੇ ਮਾਫੀ। ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਕਾਂਗਰਸ ਦਾ ਬੀਜੇਪੀ ਤੇ ਵੱਡਾ ਹਮਲਾ। ਚੰਨੀ ਬੋਲੇ, ਬੀਜੇਪੀ ਦੇ ਦਬਾਅ ਕਾਰਨ ਤਤਕਾਲੀ ਇੰਦਰਾ ਸਰਕਾਰ ਨੇ ਭੇਜੀ ਸੀ ਫੌਜ, ਚੁਰਾਸੀ ਦੇ ਵਿੱਚ ਜੋ ਹੋਇਆ ਉਸ ਦੇ ਲਈ ਬੀਜੇਪੀ ਵੀ ਜ਼ਿੰਮੇਵਾਰ। Delhi 'ਚ ਕੇਜਰੀਵਾਲ ਦੇ ਸਵਾਗਤ ਦੇ ਵਿੱਚ ਹੋਈ ਆਤਿਸ਼ਬਾਜ਼ੀ ਨੂੰ ਲੈ ਕੇ ਐਫ ਆਈ ਆਰ ਦਰਜ। Delhi ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਦਰਜ ਕੀਤਾ ਮਾਮਲਾ। ਕੇਜਰੀਵਾਲ ਦੀ ਰਿਹਾਇਸ਼ ਦੇ ਬਾਹਰ ਸਮਰਥਕਾਂ ਨੇ ਚਲਾਏ ਸੀ ਪਟਾਕੇ। Delhi ਦੇ ਹਨੂਮਾਨ ਮੰਦਰ ਨਤਮਸਤਕ ਹੋਏ arvind kejriwal, ਰਿਹਾਈ ਤੋਂ ਬਾਅਦ ਹਨੂਮਾਨ ਜੀ ਦਾ ਲਿਆ ਆਸ਼ੀਰਵਾਦ, ਪਤਨੀ ਸੁਨੀਤਾ ਕੇਜਰੀਵਾਲ ਵੀ ਨਾਲ ਰਹੇ ਮੌਜੂਦ। ਪ੍ਰਧਾਨ ਮੰਤਰੀ ਮੋਦੀ ਦੀ ਰਿਹਾਇਸ਼ ਤੇ ਆਈ ਦੀਪ ਜੋਤੀ। ਪ੍ਰਧਾਨ ਮੰਤਰੀ ਮੋਦੀ ਨੇ ਖੁਦ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਦਿੱਤੀ ਜਾਣਕਾਰੀ। ਗਊ ਦੀ ਬੱਚੀ ਦੇ ਨਾਲ ਖੇਡਦੇ ਨਜ਼ਰ ਆ ਰਹੇ ਨੇ ਪੀਐਮ। ਸੰਗਰੂਰ ਜ਼ਿਲ੍ਹੇ ਦੇ ਵਿੱਚ ਨਵੇਂ ਡੀਸੀ ਸੰਦੀਪ ਰਿਸ਼ੀ ਦੇ ਵੱਲੋਂ ਸੰਭਾਲਿਆ ਗਿਆ ਅਹੁਦਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗਾਰਡ ਆਫ ਆਨਰ ਦੇ ਕੇ ਕੀਤਾ ਗਿਆ ਸਵਾਗਤ। ਡੀਸੀ ਜਤਿੰਦਰ ਜੋਰਵਾਲ ਨੂੰ ਦਿੱਤੀ ਗਈ ਵਿਦਾਈ। ਪੈਰਿਸ ਓਲੰਪਿਕ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੀ ਮਨੂ ਭਾਕਰ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਹੋਏ ਨਤਮਸਤਕ, ਗੁਰੂ ਘਰ ਦਾ ਲਿਆ ਆਸ਼ੀਰਵਾਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮਨੂ ਭਾਕਰ ਨੂੰ ਕੀਤਾ ਗਿਆ ਸਨਮਾਨਿਤ। ਮੁੰਬਈ ਦੇ ਲਾਲ ਬਾਗਚਾ ਮੰਦਰ ਪਹੁੰਚਿਆ ਅੰਬਾਨੀ ਪਰਿਵਾਰ। ਮੁਕੇਸ਼ ਅੰਬਾਨੀ, ਅਨੰਤ ਅੰਬਾਨੀ ਨੇ ਕੀਤੀ ਆਰਤੀ। ਰਾਧਿਕਾ ਮਰਚੈਂਟ ਤੇ ਸ਼ਲੋਕਾ ਮਹਿਤਾ ਵੀ ਨਾਲ ਰਹੇ ਮੌਜੂਦ। ਗੜ੍ਹਸ਼ੰਕਰ ਦੇ ਬਲਾਕ ਮਹਿਲਪੁਰ ਦੇ ਵਿੱਚ ਬਣਿਆ ਬੱਸ ਅੱਡਾ ਬਣਿਆ ਖੰਡਰ, ਥਾਂ ਥਾਂ ਲੱਗੇ ਕੂੜੇ ਦੇ ਢੇਰ, ਅਧਿਕਾਰੀਆਂ ਦੇ ਵੱਲੋਂ ਨਹੀਂ ਦਿੱਤਾ ਜਾ ਰਿਹਾ ਧਿਆਨ। ਸਮਾਣਾ ਦੀ ਯੋਗੀ ਮਾਂ ਕਲਿਆਣ ਨੇ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਜਿੱਤਿਆ ਸਿਲਵਰ ਮੈਡਲ। ਦੁਬਈ ਦੇ ਵਿੱਚ ਹੋਏ ਖੇਡ ਮੁਕਾਬਲਿਆਂ ਦੇ ਵਿੱਚ ਯੂਕਰੇਨ ਦੀ ਖਿਡਾਰਨ ਨੂੰ ਹਰਾਇਆ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ।